ਹਾਂਜੀ, ਮੈਨੂੰ ਇੱਕ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਰਿਸੀਵ ਹੋਇਆ। ਇਹ ਆਇਆ ਈਸ਼ਵਰ ਬੁਟੀਕ ਰਾਮਪੁਰਾ ਫੂਲ ਵੱਲੋਂ ਤੇ ਮਤਲਬ ਇਹਦਾ ਕਲਰ, ਇਹਦਾ ਕਢਾਈ ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣਾ ਤਾਂ ਇਹਦਾ ਕਲਰ ਆ ਤੇ ਤੁਸੀਂ ਕਢਾਈ ਤੇ ਇਹਦੀ ਸਟਿਚਿੰਗ ਚੈੱਕ ਕਰੋ ਇੱਕ ਵਾਰ। ਤੇ ਮੈਂ ਨਾ ਇਹ ਭੈਣ ਦਾ ਨੰਬਰ ਵੀਡੀਓ ਦੇ ਉੱਪਰ ਲਿਖਿਆ ਹੋਇਆ, ਇਹਨਾਂ ਨੂੰ ਤੁਸੀਂ ਡਾਇਰੈਕਟ WhatsApp ਤੇ ਮੈਸੇਜ ਕਰ ਸਕਦੇ ਹੋ। ਜੇ ਤੁਸੀਂ ਇਹ ਸੇਮ ਸੂਟ ਬਣਵਾਉਣਾ ਤਾਂ ਵੀ ਤੁਸੀਂ ਇਹਨਾਂ ਨੂੰ ਮੈਸੇਜ ਕਰ ਸਕਦੇ ਹੋ। ਤੇ ਇਹ ਜਿਹੜਾ ਸਟੱਫ ਆ, ਇਹ ਹੈਗਾ ਜਾਰਜੱਟ ਦਾ, ਬਹੁਤ ਜ਼ਿਆਦਾ ਸੌਫਟ ਸਟੱਫ ਹੈ ਤੇ ਤੁਸੀਂ ਇਹਦੇ ਜਾਰਜੱਟ ਦੇ ਸਟੱਫ ਤੇ ਵੀ ਤਿਆਰ ਕਰਵਾ ਸਕਦੇ ਹੋ। ਤੁਸੀਂ ਆਪਦੀ ਚੁਆਇਸ ਦੇ ਸਟੱਫ ਤੇ, ਚੁਆਇਸ ਦੇ ਕਲਰ ਤੇ ਵੀ ਇਹਨੂੰ ਤਿਆਰ ਕਰਵਾ ਸਕਦੇ ਹੋ। ਤੇ ਇੱਕ ਜਿਹੜੀ ਇਹ ਵਾਲੀ ਜੁਐਲਰੀ ਮੈਨੂੰ ਭੇਜੀ ਇਹਨਾਂ ਨੇ ਗਿਫਟ ਦੇ ਤੌਰ ਤੇ, ਇਹਨਾਂ ਦਾ ਜੁਐਲਰੀ ਦਾ ਵੀ ਕੰਮ ਹੈ ਤੇ ਤੁਸੀਂ ਇਹਨਾਂ ਦਾ ਪੇਜ ਖੋਲ੍ਹ ਕੇ ਤੁਸੀਂ ਇਹ ਜੁਐਲਰੀ ਦੀਆਂ ਫੋਟੋਜ਼ ਵੀ ਪਾਈਆਂ ਹੋਈਆਂ, ਉਹ ਵੀ ਚੈੱਕ ਕਰ ਸਕਦੇ ਹੋ। ਸੂਟਾਂ ਦੇ ਡਿਜ਼ਾਈਨ ਜਿਹੜੇ ਹੈਗੇ ਆ, ਉਹ ਵੀ ਚੈੱਕ ਕਰ ਸਕਦੇ ਹੋ ਤੇ ਤੁਸੀਂ ਇਹਨਾਂ ਨੂੰ ਡਾਇਰੈਕਟ WhatsApp ਤੇ ਮੈਸੇਜ ਕਰਕੇ ਫੋਟੋਜ਼ ਮੰਗਵਾ ਕੇ ਵੀ ਤੁਸੀਂ ਸੂਟਾਂ ਦੇ ਡਿਜ਼ਾਈਨ ਚੈੱਕ ਕਰ ਸਕਦੇ ਹੋ। ਤੇ ਜੇਕਰ ਤੁਸੀਂ ਵੀ ਸੋਹਣੇ ਸੋਹਣੇ ਸੂਟ ਬਣਵਾਉਣੇ ਆ ਨਾ, ਤਾਂ ਭੈਣ ਨੂੰ ਫੋਲੋ ਜ਼ਰੂਰ ਕਰਿਓ ਤੇ ਇਹਨਾਂ ਨੂੰ ਇੱਕ ਵਾਰ ਮੈਸੇਜ ਕਰਕੇ ਤੁਸੀਂ ਸੂਟਾਂ ਦੇ ਡਿਜ਼ਾਈਨ ਤੇ ਫੋਟੋਜ਼ ਜ਼ਰੂਰ ਮੰਗਵਾਇਓ। ਤੁਸੀਂ ਕੰਮ ਵੱਲੋਂ ਨਿਰਾਸ਼ ਨਹੀਂ ਹੋਵੋਗੇ, ਕਿਉਂਕਿ ਸਫਾਈ ਤੁਸੀਂ ਚੈੱਕ ਕਰ ਹੀ ਸਕਦੇ ਹੋ। ਜਾਰਜੱਟ ਦਾ ਸਟੱਫ ਆ, ਬਹੁਤ ਸੌਫਟ, ਬਹੁਤ ਜ਼ਿਆਦਾ ਸੌਫਟ ਜਾਰਜੱਟ ਆ ਤੇ ਸਟਿਚਿੰਗ ਭੈਣ ਦੀ ਮਤਲਬ ਕਮਾਲ ਦੀ ਸਟਿਚਿੰਗ ਆ। ਇੰਨਾ ਕੁ ਜ਼ਿਆਦਾ ਫੋਨ ਤੇ ਨਾਪ ਪੁੱਛਿਆ ਸੀ ਤਾਂ ਵੀ ਉਹਨਾਂ ਨੇ ਮਤਲਬ ਪਰਫੈਕਟ ਸਿਉਂ ਕੇ ਭੇਜਿਆ। 1% ਵੀ ਇਹ ਨਹੀਂ ਮੈਨੂੰ ਕਿ ਕਿਤੋਂ ਖੋਲ੍ਹਣਾ ਪਊਗਾ ਜਾਂ ਕਿਤੋਂ ਭੀੜਾ ਕਰਨਾ ਪਊਗਾ। So thank you so much ਭੈਣੇ, ਤੇ ਤੁਸੀਂ ਵੀ ਜਲਦੀ ਜਲਦੀ ਜਾਓ ਤੇ ਸੋਹਣੇ ਸੋਹਣੇ ਸੂਟ ਬਣਵਾਓ। ਬਾਏ।